ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel Virinderpal Singh 9417 ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਨਿਥਾਵਿਆਂ ਦਾ ਥਹੁ, ਨਿਮਾਣਿਆਂ ਦਾ ਮਾਣ, ਨਿਓਟਿਆਂ ਦੀ ਓਟ, ਨਿਧਰਿਆਂ ਦੀ ਧਿਰ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ। Sri Guru Amardas Ji ਨੂੰ ਸਿੱਖ ਧਰਮ ਵਿੱਚ ਤੀਜੇ ਗੁਰੂ ਹੋਣ ਦਾ ਮਾਣ ਪ੍ਰਾਪਤ ਹੈ। ਸ੍ਰੀ ਗੁਰੂ ਅਮਰਦਾਸ ਜੀ ਦਾ ਜਨਮ 5 ਮਈ 1479 ਨੂੰ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਬਾਸਰਕੇ ਪਿੰਡ ਵਿੱਚ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਂ ਤੇਜਭਾਨ ਅਤੇ ਮਾਤਾ ਜੀ ਦਾ ਨਾਂ ਲਛਮੀ ਦੇਵੀ ਸੀ। ਉਹਨਾਂ ਦੇ ਦਾਦਾ ਜੀ ਦਾ ਨਾਂ ਹਰੀਦਾਸ ਸੀ। ਉਹਨਾਂ ਦਾ ਪਰਿਵਾਰ ਖੱਤਰੀ ਕਬੀਲੇ ਦੇ ਭੱਲਾ ਗੋਤ ਨਾਲ ਸੰਬੰਧਿਤ ਸੀ। ਪਿਤਾ ਤੇਜਭਾਨ ਜੀ ਦੇ ਘਰ ਚਾਰ ਪੁੱਤਰ ਸਨ। ਸ੍ਰੀ ਗੁਰੂ ਅਮਰਦਾਸ ਜੀ ਸਭ ਤੋਂ ਵੱਡੇ ਪੁੱਤਰ ਸਨ। ਆਪ ਜੀ ਖੇਤੀਬਾੜੀ ਅਤੇ ਵਪਾਰ ਦੋਵਾਂ ਤਰ੍ਹਾਂ ਦੇ ਕੰਮ ਕਰਦੇ ਸਨ। 20 ਸਾਲ ਦੀ ਉਮਰ ਵਿੱਚ ਗੁਰੂ ਅਮਰਦਾਸ ਜੀ ਦਾ ਵਿਆਹ ਮਨਸਾ ਦੇਵੀ ਨਾਲ ਹੋਇਆ। ਆਪ ਜੀ ਦੇ ਘਰ ਚਾਰ ਬੱਚੇ ਬੀਬੀ ਦਾਨੀ, ਬੀਬੀ ਭਾਨੀ, ਮੋਹਨ ਅਤੇ ਮੋਹਰੀ ਪੈਦਾ ਹੋਏ। ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਭਤੀਜੇ ਦੀ ਪਤਨੀ ਬੀਬੀ ਅਮਰੋ ਤੋਂ ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਭਜਨ ਸੁਣਿਆ ਅਤੇ ਬਹੁਤ ਪ੍ਰਭਾਵਿਤ ਹੋਏ। ਬੀਬੀ ਅਮਰੋ ਸਿੱਖਾਂ ਦੇ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਧੀ ਸਨ। ਸ੍ਰੀ ਗੁਰੂ ਅਮਰਦਾਸ ਜੀ ਨੇ ਬੀਬੀ ਅਮਰੋ ਨੂੰ ਆਪਣੇ ਪਿਤਾ ਨਾਲ ਮਿਲਾਉਣ ਲਈ ਪ੍ਰੇਰਿਆ। ਜਿਸ ਵੇਲੇ ਸ੍ਰੀ ਗੁਰੂ ਅਮਰਦਾਸ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਪਾਸ ਆਏ ਤੇ ਸੇਵਾ ਕਰਨ ਲੱਗੇ, ਉਸ ਵੇਲੇ ਉਹਨਾਂ ਦੀ ਉਮਰ 62 ਸਾਲ ਦੀ ਸੀ। ਇਸ ਅਵਸਥਾ ਵਿੱਚ ਇਹਨਾਂ ਦਾ ਐਡਾ ਪੁਰਸ਼ਾਰਥ ਸੀ ਕਿ ਅੱਧੀ ਰਾਤ ਨੂੰ ਜਾਗ ਕੇ ਗਾਗਰ ਭਰ ਕੇ ਬਿਆਸਾ ਦਰਿਆ ਤੋਂ ਲਿਆਉਂਦੇ ਸਨ ਤੇ ਉਸ ਜਲ ਨਾਲ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਵਾਉਂਦੇ ਸਨ। ਬਿਆਸਾ ਦਰਿਆ 3 ਕੋਸ ਦੇ ਫਾਸਲੇ ਉੱਪਰ ਸੀ ਤੇ ਫੇਰ ਦਿਨ ਚੜ੍ਹੇ ਜੰਗਲ ਵਿੱਚ ਜਾ ਕੇ ਗੱਠਾ ਲੱਕੜੀਆਂ ਦਾ ਚੁਣ ਕੇ ਸਿਰ ਉੱਪਰ ਰੱਖ ਕੇ ਲਿਆਉਂਦੇ ਸਨ ਤੇ ਲੰਗਰ ਦੇ ਬਰਤਨ ਵੀ ਆਪ ਬੜੀ ਸ਼ਰਧਾ ਨਾਲ ਮਾਂਜਦੇ ਸਨ। ਇਸੇ ਤਰ੍ਹਾਂ ਦਿਨ ਰਾਤ ਸੇਵਾ ਵਿੱਚ ਹੀ ਗੁਜ਼ਾਰਦੇ ਰਹੇ। ਜਦੋਂ 12 ਸਾਲ ਇਸੇ ਤਰ੍ਹਾਂ ਸੇਵਾ ਕੀਤੀ ਤਾਂ ਇੱਕ ਦਿਨ ਪੋਹ ਦੇ ਮਹੀਨੇ ਵਰਖਾ ਬਹੁਤ ਸੀ ਤੇ ਹਵਾ ਵੀ ਜ਼ੋਰ ਦੀ ਚੱਲ ਰਹੀ ਸੀ। ਸਿਵਾਏ ਇਸਦੇ ਕਿ ਜਦੋਂ ਬਿਜਲੀ ਚਮਕਦੀ ਸੀ ਤਾਂ ਰਸਤਾ ਲੱਭਦਾ ਸੀ।
ਨਹੀਂ, ਰਸਤਾ ਵੀ ਨਹੀਂ ਦਿਸ ਰਿਹਾ ਸੀ। ਗੁਰੂ ਅਮਰਦਾਸ ਜੀ ਗਾਗਰ ਭਰ ਕੇ ਲਿਆਏ ਤੇ ਰਸਤੇ ਵਿੱਚ ਇੱਕ ਜੁਲਾਹੇ ਦਾ ਘਰ ਸੀ, ਜਿਸ ਦੇ ਕਿੱਲੇ ਨਾਲ ਹਨੇਰੇ ਕਾਰਨ ਪੈਰ ਲੱਗ ਕੇ ਗੁਰੂ ਜੀ ਟੋਏ ਵਿੱਚ ਡਿੱਗ ਪਏ, ਪਰ ਦੋਵੇਂ ਹੱਥ ਗਾਗਰ ਨੂੰ ਪਾਈ ਰੱਖੇ ਕਿ ਕਿਤੇ ਪਾਣੀ ਨਾ ਡੁੱਲ੍ਹ ਜਾਵੇ। ਡਿੱਗਣ ਦੀ ਆਵਾਜ਼ ਸੁਣ ਕੇ ਜੁਲਾਹੇ ਨੇ ਜੁਲਾਹੀ ਤੋਂ ਪੁੱਛਿਆ, "ਇਹ ਕੌਣ ਹੈ ਜੋ ਇਸ ਵੇਲੇ ਡਿੱਗਾ ਹੈ?" ਤਾਂ ਜੁਲਾਹੀ ਨੇ ਆਖਿਆ, "ਹੋਰ ਕੌਣ ਇਸ ਵੇਲੇ ਘਰੋਂ ਨਿਕਲਦਾ ਹੈ? ਹੋਵੇਗਾ ਅਮਰੂ ਨਥਾਵਾ, ਜੋ ਗੁਰੂ ਅੰਗਦ ਜੀ ਦਾ ਰੋਟੀ ਦਾ ਚਾਕਰ ਹੈ। ਨਾ ਉਸ ਨੂੰ ਦਿਨੇ ਚੈਨ ਹੈ ਤੇ ਨਾ ਰਾਤ।" ਇਹ ਗੱਲ ਸੁਣ ਕੇ ਵੀ ਗੁਰੂ ਅਮਰਦਾਸ ਜੀ ਦੇ ਦਿਲ ਵਿੱਚ ਜ਼ਰਾ ਕਿਰਕ ਨਾ ਆਈ ਤੇ ਸੁਣੀ ਅਣਸੁਣੀ ਕਰਕੇ ਗਾਗਰ ਸੰਭਾਲ ਕੇ ਤੁਰ ਪਏ। ਗੁਰੂ ਅੰਗਦ ਦੇਵ ਜੀ ਜਾਣੀ-ਜਾਣ ਸਨ। ਉਹਨਾਂ ਸਵੇਰੇ ਸਭਾ ਲਗਾ ਕੇ ਪੁੱਛਿਆ, "ਅਮਰਦਾਸ, ਰਾਤ ਜੁਲਾਹੀ ਨੇ ਕੀ ਕਿਹਾ ਸੀ?" ਗੁਰੂ ਅਮਰਦਾਸ ਜੀ ਨੇ ਹੱਥ ਜੋੜ ਕੇ ਆਖਿਆ, "ਮਹਾਰਾਜ, ਆਪ ਸਭ ਕੁਝ ਜਾਣਦੇ ਹੋ।" ਤਦ ਗੁਰੂ ਸਾਹਿਬ ਨੇ ਰਾਤ ਵਾਲਾ ਸਾਰਾ ਪ੍ਰਸੰਗ ਸਭਨਾਂ ਸਿੱਖਾਂ ਨੂੰ ਸੁਣਾਇਆ ਤੇ ਗੁਰੂ ਅਮਰਦਾਸ ਜੀ ਨੂੰ ਨਿਥਾਵਿਆਂ ਦਾ ਥਹੁ, ਨਿਮਾਣਿਆਂ ਦਾ ਮਾਣ, ਨਿਓਟਿਆਂ ਦੀ ਓਟ, ਨਿਧਰਿਆਂ ਦੀ ਧਿਰ, ਨਿਗਤਿਆਂ ਦੀ ਗਤ ਆਦਿਕ ਵਰ ਦੇ ਕੇ ਗੁਰਿਆਈ ਦਿੱਤੀ ਤੇ ਮੱਥਾ ਟੇਕਿਆ ਅਤੇ ਗੋਇੰਦਵਾਲ ਭੇਜ ਦਿੱਤਾ। ਸ੍ਰੀ ਗੁਰੂ ਅਮਰਦਾਸ ਜੀ ਨੇ ਬਾਉਲੀ ਦਾ ਆਰੰਭ ਕਰ ਦਿੱਤਾ। ਉੱਧਰ ਅਕਬਰ ਬਾਦਸ਼ਾਹ ਚਿਤੌੜਗੜ੍ਹ ਵਿੱਚ ਜੈਮਲ ਫੱਤੇ ਨਾਲ ਲੜ ਰਿਹਾ ਸੀ, ਪਰ ਉਹ ਕਿਲ੍ਹਾ ਟੁੱਟਦਾ ਨਹੀਂ ਸੀ। ਤਾਹਿਰ ਬੇਗ ਖਾਂ ਨੇ ਬਾਦਸ਼ਾਹ ਪਾਸ ਅਰਜ਼ ਕੀਤੀ, "ਜੇਕਰ ਨਾਨਕ ਪੀਰ ਦੀ ਗੱਦੀ ਵਾਲੇ ਗੁਰੂ ਅਮਰਦਾਸ ਜੀ ਦੀ ਮਿੰਨਤ ਕਰੋ ਤਾਂ ਭਰੋਸਾ ਹੈ ਕਿ ਕਿਲ੍ਹਾ ਫ਼ਤਿਹ ਹੋ ਜਾਵੇਗਾ।" ਤੇ ਇਹੋ ਗੱਲ ਟੋਡਰ ਮੱਲ ਦੀਵਾਨ ਨੇ ਵੀ ਆਖੀ। ਤਾਂ ਬਾਦਸ਼ਾਹ ਨੇ ਗੁਰੂ ਜੀ ਦੀ ਮਿੰਨਤ ਕਰਕੇ ਗੁਰੂ ਸਾਹਿਬ ਪਾਸ ਖ਼ਬਰ ਭੇਜ ਦਿੱਤੀ। ਗੁਰੂ ਜੀ ਬੋਲੇ, "ਜਦੋਂ ਸਾਡੀ ਬਾਵਲੀ ਦਾ ਕੜ੍ਹ ਟੁੱਟੇਗਾ, ਤਦੋਂ ਕਿਲ੍ਹਾ ਟੁੱਟੇਗਾ।" ਬਾਦਸ਼ਾਹ ਨੇ ਫ਼ੌਰਨ ਕਾਰੀਗਰ ਭੇਜ ਕੇ ਬਾਵਲੀ ਦਾ ਕੜ੍ਹ ਤੁੜਵਾ ਦਿੱਤਾ। ਉਸੇ ਵਕਤ ਚਿਤੌੜਗੜ੍ਹ ਫ਼ਤਿਹ ਹੋਇਆ। ਬਾਦਸ਼ਾਹ ਬਹੁਤ ਖ਼ੁਸ਼ ਹੋਇਆ ਤੇ ਬਹੁਤ ਕੁਝ ਨਜ਼ਰ ਭੇਟ ਦਿੱਤਾ। ਫੇਰ ਜਦ ਬਾਦਸ਼ਾਹ ਲਾਹੌਰ ਵੱਲ ਆਇਆ ਤਾਂ ਗੋਇੰਦਵਾਲ ਗੁਰੂ ਸਾਹਿਬ ਦੇ ਦਰਸ਼ਨ ਕਰਕੇ 500 ਮੋਹਰ ਭੇਟ ਕੀਤੀ। ਜਿਹੜੀਆਂ ਅਸ਼ਰਫ਼ੀਆਂ ਬਾਦਸ਼ਾਹ ਗੁਰੂ ਸਾਹਿਬ ਨੂੰ ਦੇ ਗਿਆ ਸੀ, ਉਹ ਸਭ ਗੁਰੂ ਜੀ ਨੇ ਉਸੇ ਵੇਲੇ ਗ਼ਰੀਬਾਂ ਕੰਗਾਲਾਂ ਨੂੰ ਵੰਡ ਦਿੱਤੀਆਂ। ਏਸੇ ਸਮੇਂ ਇੱਕ ਦਿਨ ਸ੍ਰੀ ਗੁਰੂ ਸਾਹਿਬ ਦੀਵਾਨ ਲਗਾ ਕੇ ਬੈਠੇ ਸਨ ਕਿ ਅਚਾਨਕ ਇੱਕ ਮਾਈ ਦੇ ਵਿਰਲਾਪ ਕਰਨ ਦੀ ਆਵਾਜ਼ ਆਈ। ਜਦ ਦਰਿਆਫ਼ਤ ਕੀਤਾ ਤਾਂ ਮਲੂਮ ਹੋਇਆ ਜੋ ਉਹ ਵਿਧਵਾ ਇਸਤਰੀ ਹੈ ਤੇ ਉਸ ਦਾ ਇੱਕੋ ਹੀ ਪੁੱਤਰ ਸੀ।
ਜੋ ਤੇਈਏ ਤਾਪ ਨਾਲ ਮਰ ਗਿਆ ਹੈ। ਗੁਰੂ ਜੀ ਨੂੰ ਉਹਦਾ ਬਿਰਲਾਪ ਸੁਣ ਕੇ ਦਇਆ ਆਈ ਤੇ ਕਰਤਾਰ ਅੱਗੇ ਬੇਨਤੀ ਕੀਤੀ ਤਾਂ ਉਹਦਾ ਪੁੱਤਰ ਜੀਵਦਾ ਹੋ ਗਿਆ। ਅੱਗੇ ਨੂੰ ਜਿੱਚਰ ਗੁਰੂ ਜੀ ਰਹੇ, ਤਿੱਚਰ ਕੋਈ ਲੜਕਾ ਮਾਂ-ਬਾਪ ਦੇ ਜੀਵਦਿਆਂ ਤੇਈਏ ਨਾਲ ਨਾ ਮੋਇਆ ਤੇ ਤੇਈਏ ਨੂੰ ਪਕੜ ਕੇ ਗੁਰੂ ਜੀ ਨੇ ਕੈਦ ਕਰ ਲਿਆ। ਆਪ ਜੀ ਨੇ ਮੰਜੀ ਪ੍ਰਥਾ ਚਲਾਈ ਅਤੇ ਸਤੀ ਪ੍ਰਥਾ ਅਤੇ ਪਰਦੇ ਦੀ ਪ੍ਰਥਾ ਦਾ ਵਿਰੋਧ ਕੀਤਾ। ਕਿਹਾ ਜਾਂਦਾ ਹੈ ਕਿ ਇੱਕ ਵਾਰ ਹਰੀਪੁਰ ਦਾ ਰਾਜਾ ਅਤੇ ਉਸ ਦੀਆਂ ਰਾਣੀਆਂ ਨੂੰ ਗੁਰੂ ਜੀ ਨੇ ਪਰਦੇ ਲਈ ਝਿੜਕਿਆ ਸੀ, ਪਰੰਤੂ ਇੱਕ ਰਾਣੀ ਨੇ ਆਪਣੇ ਆਪ ਨੂੰ ਪਰਦਾ ਪਾਉਣ ਤੋਂ ਵੱਖ ਹੋਣ ਤੋਂ ਇਨਕਾਰ ਕਰ ਦਿੱਤਾ, ਜਿਸ ਦਾ ਗੁਰੂ ਜੀ ਨੇ ਜਵਾਬ ਦਿੱਤਾ ਕਿ ਜੇ ਤੁਸੀਂ ਗੁਰੂ ਜੀ ਦੇ ਚਿਹਰੇ ਤੋਂ ਖੁਸ਼ ਨਹੀਂ ਤਾਂ ਤੁਸੀਂ ਇੱਥੇ ਕਿਉਂ ਰੁਕੇ ਹੋ? ਮੁਗਲ ਸਮਰਾਟ ਅਕਬਰ ਵੀ ਗੁਰੂ ਅਮਰਦਾਸ ਜੀ ਨੂੰ ਮਿਲਿਆ। ਨਾ ਤਾਂ ਗੁਰੂ ਜੀ ਨੇ ਅਕਬਰ ਦਾ ਸਵਾਗਤ ਕੀਤਾ ਅਤੇ ਨਾ ਹੀ ਸਿੱਧੇ ਤੌਰ 'ਤੇ ਕੋਲ ਬੁਲਾਇਆ, ਸਗੋਂ ਗੁਰੂ ਜੀ ਨੇ ਸੁਝਾਅ ਦਿੱਤਾ ਕਿ ਅਕਬਰ ਸਾਰਿਆਂ ਵਾਂਗ ਪਹਿਲੀ ਮੁਲਾਕਾਤ ਤੋਂ ਪਹਿਲਾਂ ਸਾਰਿਆਂ ਵਾਂਗ ਫਰਸ਼ 'ਤੇ ਬੈਠ ਕੇ ਲੰਗਰ ਛਕੇ। ਅਕਬਰ ਨੇ ਵੀ ਇਸੇ ਤਰ੍ਹਾਂ ਕੀਤਾ। ਫਿਰ ਅਕਬਰ ਸੰਗਤ ਨਾਲ ਸੰਗਤ ਵਿੱਚ ਬੈਠ ਗਿਆ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਵਿਖੇ 84 ਪੱਧਰੀ ਪੌੜੀ ਵਾਲੀ ਖੂਹੀ ਤਿਆਰ ਕਰਵਾਈ। ਆਪ ਜੀ ਨੇ ਅਨੰਦ ਸਾਹਿਬ ਦੀ ਰਚਨਾ ਕੀਤੀ ਅਤੇ ਇਸ ਨੂੰ ਅਨੰਦ ਕਾਰਜ ਨਾਮਕ ਸਿੱਖ ਵਿਆਹ ਦੀ ਰਸਮ ਦਾ ਹਿੱਸਾ ਬਣਾਇਆ। ਇੱਕ ਵਾਰੀ ਸਿੱਖਾਂ ਪੁੱਤਰਾਂ ਨੂੰ ਪਰਖਣ ਲਈ ਗੁਰੂ ਜੀ ਨੇ ਹੁਕਮ ਦਿੱਤਾ ਕਿ ਥੜ੍ਹੇ ਬਣਾਓ। ਜਦ ਉਹਨਾਂ ਥੜ੍ਹੇ ਬਣਾਏ ਤਾਂ ਨਾ ਪਸੰਦ ਕਰਕੇ ਢਾਹ ਦਿੱਤੇ। ਇਸੇ ਤਰ੍ਹਾਂ ਕਈ ਵਾਰ ਢਾਹੇ, ਪਰ ਸਭ ਲੋਕੀਂ ਤੰਗ ਹੋ ਕੇ ਛੱਡ ਬੈਠੇ, ਪਰੰਤੂ ਗੁਰੂ ਰਾਮਦਾਸ ਬਰਾਬਰ 21 ਦਿਨ ਤੱਕ ਬੜੀ ਖੁਸ਼ੀ ਨਾਲ ਥੜ੍ਹੇ ਬਣਾਈ ਗਏ। ਇਸ ਪ੍ਰਕਾਰ ਦੀ ਸੱਚੀ ਭਗਤੀ ਦੇਖ ਕੇ ਗੁਰੂ ਜੀ ਪ੍ਰਸੰਨ ਹੋਏ ਤੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਗੁਰਿਆਈ ਦੀ ਗੱਦੀ ਦਿੱਤੀ। ਗੁਰੂ ਅਮਰਦਾਸ ਜੀ ਹਮੇਸ਼ਾ ਕਿੱਲੀ ਨੂੰ ਪਕੜ ਕੇ ਸਵਾ ਪਹਿਰ ਤੱਕ ਤਪੱਸਿਆ ਕਰਦੇ ਤੇ ਫਿਰ ਉਪਦੇਸ਼ ਕਰਦੇ। ਜਿਹੜੀ ਇਹਨਾਂ ਨੇ ਬਾਉਲੀ ਗੋਇੰਦਵਾਲ ਵਿਖੇ ਬਣਾਈ ਸੀ, ਉਸ ਦੀਆਂ 84 ਪੌੜੀਆਂ ਹਨ, ਜਿੱਥੇ ਲੋਕ 84 ਪਾਠ ਜਪੁਜੀ ਸਾਹਿਬ ਦੇ ਇਸ਼ਨਾਨ ਸਹਿਤ ਕਰਦੇ ਹਨ। Sri Guru Amardas Ji 95 ਸਾਲ ਦੀ ਉਮਰ ਵਿੱਚ 1 ਸਤੰਬਰ 1574 ਨੂੰ ਜੋਤੀ ਜੋਤ ਸਮਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।